ਭਾਜੀ, ਇਹ ਤੁਹਾਡੇ ਬ੍ਰਦਰ ਦਾ ਮੋਟਰਸਾਈਕਲ ਸੀ ਜਿਹਦਾ ਖਰਾਬ ਹੋਇਆ?
ਮੇਰੇ ਬ੍ਰਦਰ ਦਾ ਮੋਟਰਸਾਈਕਲ ਹੈ ਜੀ। ਕੱਲ ਹਲੇ ਪਰਸੋਂ ਬਾਈਕ ਲੈ ਕੇ ਆਇਆ, ਹਲੇ ਤਾਂ ਬੱਚਿਆਂ ਨੇ ਦੇਖਿਆ ਤੱਕ ਨਹੀਂ। ਮਤਲਬ ਇੰਨੇ ਚਾਵਾਂ ਨਾਲ ਬੰਦਾ ਬਾਈਕ ਲੈ ਕੇ ਆਂਦਾ, 2 ਲੱਖ ਰੁਪਈਆ ਲੱਗ ਗਿਆ ਉਹਦੇ ਤੇ। ਮਤਲਬ ਉਹਦੀ ਤਾਂ ਹਲੇ ਪਹਿਲੀ ਕਿਸ਼ਤ ਸ਼ੁਰੂ ਵੀ, ਕਿਸ਼ਤ ਕਿੱਥੋਂ ਸ਼ੁਰੂ ਹੋਣੀ, ਇੱਕ ਦਿਨ ਹੋਇਆ ਹਲੇ ਬਾਈਕ ਆਏ ਨੂੰ। TVS ਦੀ ਰੋਨਿਨ ਨਵੀਂ ਬਾਈਕ ਸੀ, ਲੈ ਕੇ ਆਇਆ ਜੀ ਹਲੇ ਗੁਰਪੁਰਬ ਵਾਲੇ ਦਿਨ, ਔਰ ਬੰਦੇ ਨੇ ਇੰਨੀ ਬੁਰੀ ਤਰ੍ਹਾਂ ਹਿੱਟ ਕੀਤਾ। ਤੁਸੀਂ ਕਾਰ ਦੀ ਕੰਡੀਸ਼ਨ ਦੇਖ ਸਕਦੇ ਹੋ। ਬੰਦਾ ਮਤਲਬ ਉੱਥੇ ਪ੍ਰਵਾਸੀ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਅਗਰ ਉਹ ਆਪਣੇ ਬੰਦੇ ਲਈ ਸਟੈਂਡ ਲੈ ਰਹੇ ਹੈ ਕਿ ਅਸੀਂ ਕਾਨੂੰਨੀ ਕਾਰਵਾਈ ਕਰਨੀ ਹੈ, ਬੰਦਾ ਉੱਥੋਂ ਨਿਕਲ ਗਿਆ। ਤੁਸੀਂ ਨਿਕਲ ਕੇ ਜਾ ਰਹੇ ਹੋ। ਈਵਨ that ਮੇਰੇ ਨਾਲ ਉਹ ਬੰਦਾ ਗਿਆ, ਉਹ ਕਹਿ ਰਿਹਾ ਕਿ ਮੈਂ ਇਲਾਜ ਕਰਵਾਨਾ, ਸਭ ਕੁਝ ਕਰਵਾਨਾ। ਉਹ ਬੰਦਾ ਖੜਿਆ ਹੀ ਨਹੀਂ ਉੱਥੇ, ਨਿਕਲ ਗਿਆ ਉਹ ਬੰਦਾ। ਹੁਣ ਉਹਦੀ ਗੱਡੀ ਇੱਥੇ ਖੜੀ ਹੈ, ਹਾਲਤ ਐਡੀ ਮਾੜੀ ਹੈ ਉਸ ਚੀਜ਼ ਦੀ, ਉੱਥੋਂ ਸਾਫ਼ ਪਤਾ ਲੱਗ ਰਿਹਾ। ਔਰ ਬੰਦਾ ਤਾਂ ਨਸ਼ੇ 'ਚ ਸੀ, ਇੰਨੀ ਤਾਂ 100% ਹੈ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਹੈ ਵੀ ਉਹ ਮੌਕੇ ਤੋਂ ਬੰਦਾ ਐਕਸੀਡੈਂਟ ਕਰਕੇ ਫਰਾਰ ਹੋ ਗਿਆ?
ਉਹੀ ਭਾਈ ਸਾਹਿਬ, ਉਹੀ ਕਹਿ ਰਹੇ ਆ ਜੀ, ਉਹੀ ਕਹਿ ਰਹੇ ਆ ਕਿ ਪੁਲਿਸ ਨੂੰ ਇਤਲਾਹ ਕਰਨ ਵਾਲੀ ਗੱਲ ਹੋਈ ਹੈ। ਅਗਰ ਤੇਰੇ ਮਨ ਵਿੱਚ ਕੁਝ ਨਹੀਂ ਹੈ ਬਾਈ, ਤੂੰ ਵੈਸੇ ਕਹਿ ਕਿ ਬਾਈ ਮੈਨੂੰ ਇੱਥੇ ਇਲਾਜ ਕਰਾਓ ਬੰਦੇ ਦਾ, ਕੋਈ ਦਿੱਕਤ ਨਹੀਂ ਹੈ, ਇਨਸਾਨ ਦੀ ਜ਼ਿੰਦਗੀ ਬਚਾਓ ਪਹਿਲਾਂ, ਠੀਕ ਹੈ ਨਾ? ਤੁਸੀਂ ਈਵਨ that ਉੱਥੋਂ ਨਿਕਲ ਰਹੇ ਹੋ। ਇਹ ਤਾਂ ਹੁਣ ਤਾਂ ਕਾਰਵਾਈ ਕਰਵਾਣੀ ਹੈ ਜੀ ਹੁਣ।
112 ਤੇ 112 ਤੇ ਕਾਲ ਕਰਤੀ ਤੁਸੀਂ ਪੁਲਿਸ ਨੂੰ?
ਹਾਂਜੀ,
ਪੁਲਿਸ ਨੂੰ ਕਾਲ ਕੀਤੀ ਹੈ 112 ਤੇ ਹੁਣ?
ਹੁਣ 112 ਤੇ ਹੀ ਫੋਨ ਕਰਨ ਲੱਗਿਆ ਭਾਈ ਸਾਹਿਬ, ਆ ਕੇ ਇੱਥੇ ਗੱਡੀ ਦੇਖੋ ਤੇ ਤੁਸੀਂ ਇਹ ਬੰਦਿਆਂ ਦੀ ਹਾਲਤ ਦੇਖੋ ਤੇ ਬਹੁਤ ਬੁਰਾ ਹਾਲ ਕੀਤਾ ਹੋਇਆ ਜੀ, ਬੰਦਾ ਵੀ ਨਿਕਲ ਗਿਆ।
ਭਾਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਰੋਹਿਤ ਹੈ ਜੀ।
ਭਾਜੀ, ਇਹ ਐਕਸੀਡੈਂਟ ਹੋਇਆ, ਕਿੱਥੇ ਹੋਇਆ ਤੁਹਾਡਾ? ਜਿਹੜੀ ਬਾਈਕ ਦਾ ਬਹੁਤ ਬੁਰਾ ਹਾਲ ਹੋਇਆ, ਕੀ ਹੋਇਆ ਪੂਰਾ ਮਾਮਲਾ ਦਾ?
ਇਹ ਭਾਜੀ ਲਿੰਕ ਰੋਡ ਤੇ ਹੋਇਆ ਹੈ। ਪਿੱਛੋਂ ਮੈਂ ਬਾਈਕ ਤੇ ਚਲਾ ਰਿਹਾ ਸੀ ਤੇ ਪਿੱਛੋਂ ਆ ਕਰਕੇ ਆ ਗੱਡੀ hondacity ਨੇ ਠੋਕਿਆ, ਮਤਲਬ ਬਹੁਤ ਜ਼ਿਆਦਾ ਓਵਰ ਸਪੀਡ ਤੇ ਸੀਗੀ, ਨੇ ਠੋਕਿਆ ਤੇ ਮੈਨੂੰ ਤਾਂ ਪਤਾ ਨਹੀਂ ਲੱਗਿਆ, ਮੈਂ ਗਿਰ ਗਿਆ।
ਅੱਛਾ ਜੀ,
ਤੇ ਨਸ਼ਾ ਪੱਤਾ ਉਹਨੇ ਕੀਤਾ ਹੋਇਆ ਹੈ ਕਿ ਬਹੁਤ ਜ਼ਿਆਦਾ, ਮਤਲਬ ਮੂੰਹ ਚੋਂ ਸਮੈਲ ਆ ਰਹੀ ਹੈ ਉਹਦੇ।
ਅੱਛਾ ਜੀ,
ਤੇ ਨਾਲ ਦੋ ਬਿਹਾਰੀ, ਦੋ ਤਿੰਨ ਬਿਹਾਰੀ ਸੀਗੇ, ਉਹ ਵਿੱਚ ਰਗੜ ਤੇ ਬਹੁਤ ਜ਼ਿਆਦਾ ਮਤਲਬ ਬੁਰਾ ਹਾਲ ਕਰਤਾ ਉਹਨਾਂ ਨੇ। ਮੈਂ ਡਿੱਗ ਗਿਆ ਉੱਥੇ ਤਾਂ ਬਾਈਕ ਤਾਂ ਖਤਮ ਹੋ ਗਿਆ ਮੇਰਾ।
ਅੱਛਾ ਜੀ।
ਬਟ ਉਦੋਂ ਬਲੀਆਂ ਦੇ ਉਹਨਾਂ ਨੂੰ ਸੱਟ ਲੱਗ ਗਈ, ਉਹਨਾਂ ਨੂੰ ਦੇਖ ਰਹੇ ਸੀ, ਉਹਨਾਂ ਨੂੰ ਸੱਟ ਲੱਗੀ ਬਹੁਤ ਜ਼ਿਆਦਾ, ਸਿਰ ਚੋਂ ਖੂਨ ਇਹ ਉਹ। ਫਿਰ ਉਹਨਾਂ ਨੂੰ ਫਟਾਫਟ ਗੱਡੀ 'ਚ ਪਾ ਕਰਕੇ ਲੈ ਕੇ ਅਸੀਂ ਗਏ ਹਾਂ ਅੱਗੇ।
ਪਾਸ ਦੀਆਂ ਦੁਕਾਨਾਂ ਤੇ ਤਾਂ ਸ਼ਟਰ ਵੀ ਅੰਦਰ ਵੜ ਗਏ।
ਕਿੰਨੇ ਕਿੰਨੇ ਬੰਦੇ ਜਿਹੜੇ ਫੱਟੜ ਹੋਏ ਆ ਇਸ ਮਾਮਲੇ 'ਚ? ਇੱਕ ਮਿੰਟ, ਕਿੰਨੇ ਫੱਟੜ ਹੋਏ ਬੰਦੇ?
ਇੱਕ ਤਾਂ ਮੈਂ ਹੀ ਫੱਟੜ ਹੋ ਗਿਆ ਤੇ ਮੇਰੀ ਪਿੱਠ ਤੇ ਸੱਟ ਲੱਗੀ ਹੈ, ਬਾਂਹ ਤੇ ਲੱਗੀ ਹੈ।
ਤੁਹਾਡੇ ਕਿੱਥੇ ਸੱਟ ਲੱਗੀ? ਅੱਛਾ ਜੀ, ਬਾਈਕ ਤੁਹਾਡੀ ਪੂਰੀ ਕੰਡਮ ਹੋ ਗਈ ਹੈ?
ਤੇ ਬਾਈਕ ਤਾਂ ਪੂਰੀ ਖਤਮ ਹੋ ਗਈ ਹੈ।
ਅੱਛਾ, ਕਹਿੰਦੇ ਬਾਈਕ ਵੀ ਕਹਿੰਦੇ ਕਿ ਇੱਕ ਦੋ ਦਿਨ ਹੀ ਹੋਏ ਸੀ ਲਈ।
ਮੈਂ ਪਰਸੋਂ ਲਿੱਤੀ ਹੈ ਗੁਰਪੁਰਬ ਵਾਲੇ ਦਿਨ।
ਅੱਛਾ, ਬਾਈਕ ਪਰਸੋਂ ਬਾਈਕ ਲਈ, ਅੱਜ ਐਕਸੀਡੈਂਟ ਹੋ ਗਿਆ।
ਹਾਂਜੀ,
ਅੱਛਾ, ਤੇ ਇਸ ਦੌਰਾਨ ਦੋ ਕਹਿੰਦੇ ਦੋ ਬੰਦੇ, ਤਿੰਨ ਬੰਦੇ ਹੋਰ ਵੀ ਫੱਟੜ ਹੋਏ ਆ?
ਦੋ ਤਿੰਨ ਬੰਦੇ ਹੋਰ ਫੱਟੜ ਹੋਏ। ਇੱਕ ਬੰਦੇ ਦਾ ਹਾਲਤ ਇੰਨੀ ਜ਼ਿਆਦਾ ਖਰਾਬ ਹੈ, ਉਹ ਤਾਂ ਰੱਬ ਹੀ ਬਚਾ ਲਵੇ ਉਹਨੂੰ, ਬਚਾ ਲਵੇ, ਉਹਦੇ ਚਾਂਸ ਘੱਟ ਹੀ ਹੈ।
ਅੱਛਾ ਅੱਛਾ ਅੱਛਾ। ਤੇ ਬਾਈਕ ਸਵਾਰ ਜਿੱਦਾਂ ਦੱਸਿਆ ਜਾ ਰਿਹਾ ਕਿ ਜਿਹੜੀ ਕਾਰ ਸੀਗੀ ਕਾਫੀ ਓਵਰ ਸਪੀਡ ਨਾਲ ਆ ਰਹੀ ਸੀ, ਕਿਹੜੀ ਸਾਈਡ ਤੋਂ ਆ ਰਹੀ ਸੀ ਔਰ ਕਿੱਧਰ ਜਾ ਰਹੀ ਸੀ ਕਾਰ?
ਬਹੁਤ ਜ਼ਿਆਦਾ ਓਵਰ ਸਪੀਡ ਸੀ। ਸੀਮਾ ਚੌਂਕ ਵੱਲੋਂ ਆ ਰਹੀ ਸੀ, ਸਮਰਾਲਾ ਚੌਂਕ ਵੱਲ ਜਾ ਰਹੀ ਸੀ।
ਅੱਛਾ, ਤੇ ਤੁਹਾਡੀ ਕਿੰਨੀ ਸਪੀਡ ਸੀਗੀ?
ਮੈਂ ਤਾਂ ਬਿਲਕੁਲ ਮੋੜ ਤੇ ਸੀਗਾ, ਆਪਣੇ ਘਰ ਦਾ ਆਖਰੀ ਮੋੜ ਸੀ, ਮੈਂ ਤਾਂ ਮੁੜਨ ਲੱਗਾ ਸੀ ਬੜੇ ਆਰਾਮ ਨਾਲ ਜਿੱਥੇ ਐਕਸੀਡੈਂਟ ਹੋਇਆ।
ਅੱਛਾ, ਜਿੱਥੇ ਕਿ ਐਕਸੀਡੈਂਟ ਹੋਇਆ ਵਾ 0 ਨੰਬਰ ਗਲੀ ਦੇ ਵਿੱਚ ਹੀ ਜਾ ਰਹੀ ਸੀ?
ਹਾਂ, ਨਹੀਂ ਜ਼ੀਰੋ ਮਤਲਬ ਉਹ ਅੰਦਰ ਗਣੇਸ਼ ਨਗਰ ਵਾਲੇ ਪਾਸੇ ਮੈਂ ਮੁੜਨ ਲੱਗਾ ਸੀ, ਉਹੀ ਰਸਤਾ ਆਪਣਾ, ਤੇ ਉੱਧਰ ਜਿੱਦਾਂ ਹੀ ਮੋੜ ਤੇ ਪਹੁੰਚੇ ਆ ਤੇ ਇਹਨੇ ਪਿੱਛੋਂ ਆ ਕੇ ਮਾਰਿਆ ਬਹੁਤ ਬੁਰੇ ਤਰੀਕੇ ਨਾਲ।
ਹਾਂਜੀ ਹਾਂਜੀ। ਅੱਛਾ ਜੀ, ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
ਮੈਂ ਖਤਮ ਹੋ ਗਿਆ ਬਾਈਕ ਤਾਂ।
ਸਾਰਾ ਬਾਈਕ ਹੀ ਖਤਮ ਹੋ ਗਈ।
ਮੈਨੂੰ ਲੱਗ ਰਿਹਾ ਕਿ ਕੁਝ ਜਿੱਦਾਂ ਜਿੱਦਾਂ ਮੈਨੂੰ ਦਿਖਿਆ ਉੱਥੇ ਉਹ ਚੱਕਿਆ ਹੀ ਨਹੀਂ ਆ ਰਿਹਾ ਸੀ, ਉਹ ਆਪਸ ਇੰਨਾ ਜੁੜ ਗਿਆ ਕਿ ਤਿੰਨ ਬੰਦਿਆਂ ਨੇ ਤਾਂ ਅਸੀਂ ਖੜਾ ਕੀਤਾ, ਉਹ ਖੜਾ ਹੀ ਨਹੀਂ ਹੋ ਰਿਹਾ ਸੀ ਬਾਈਕ।
ਹੂੰ। ਲੱਗਦਾ ਵੀ ਜਿਹੜਾ ਡਰਾਈਵਰ ਸੀਗਾ, ਉਹਨੇ ਕੋਈ ਨਸ਼ੇ ਦਾ ਸੇਵਨ ਕੀਤਾ ਹੋਇਆ ਸੀ, ਇਸ ਕਰਕੇ ਇਹ ਹੋਇਆ?
100% ਨਸ਼ੇ ਦਾ ਕੀਤਾ ਹੋਇਆ ਸੀ ਉਹਨੇ। ਉਹਨੂੰ ਮਤਲਬ ਉਹਨੂੰ ਜਦੋਂ ਗੱਡੀ 'ਚ, ਉਹ ਬੰਦਿਆਂ ਨੂੰ ਗੱਡੀ 'ਚ ਪਾ ਕੇ ਮੈਂ ਹੀ ਨਾਲ ਲੈ ਕੇ ਆਇਆ ਹਸਪੀਟਲ ਵਾਸਤੇ, ਤੇ ਉਹ ਗੱਡੀ ਦੇ ਵਿੱਚ ਬੈਠ ਕੇ ਮੈਨੂੰ ਪਤਾ ਲੱਗ ਰਿਹਾ ਸੀ ਕਿ ਕਿੰਨੀ ਉਹਦੇ ਮੂੰਹ 'ਚੋਂ ਬਦਬੂ ਆ ਰਹੀ ਹੈ।
ਅੱਛਾ। ਅੱਛਾ। ਤੇ ਹੁਣ ਤੁਸੀਂ ਖੜੇ ਹੁਣ ਸ਼ਿਵਾਜੀ ਨਗਰੋਂ ਇੱਥੇ, ਮਤਲਬ ਤੁਹਾਡੀ ਐਕਸੀਡੈਂਟ ਇੱਥੇ ਹੋਇਆ, ਤੁਸੀਂ ਇੱਥੇ ਕਿਉਂ ਖੜੇ ਹੋ?
ਉਹ ਤਾਂ ਸਿਵਲ ਚੋਂ ਵੀ ਭੱਜ ਗਿਆ।
ਗੱਡੀ ਇੱਥੇ ਕਿੱਦਾਂ ਆ ਗਈ ਜਿਹੜੀ ਐਕਸੀਡੈਂਟ ਕੀਤਾ ਜਿਹਨੇ?
ਉਹ ਜੀ ਐਦਾਂ ਆ ਗਈ ਕਿ ਉਹ ਬੰਦਾ ਜਿਹੜਾ ਉੱਥੇ ਫੱਟੜ ਹੋਇਆ ਸੀ ਬਹੁਤ ਜ਼ਿਆਦਾ।
ਹਾਂ।
ਅਸੀਂ ਬਾਈਕ ਨੂੰ ਤਾਂ ਉੱਥੇ ਹੀ ਖੜਾ ਕੀਤਾ, ਪਹਿਲੇ ਉਹਨੂੰ ਬੰਦੇ ਨੂੰ ਬਚਾਉਣ ਦੀ ਸਾਨੂੰ ਜ਼ਰੂਰਤ ਲੱਗੀ ਜ਼ਿਆਦਾ, ਤੇ ਅਸੀਂ ਉਹਨੂੰ ਫਟਾਫਟ ਵਿੱਚ ਪਾ ਕੇ ਨੇੜੇ ਸਭ ਤੋਂ ਹਸਪੀਟਲ ਹੈਗਾ ਸੀਐਮਸੀ, ਅਸੀਂ ਸੀਐਮਸੀ ਵਾਲੇ ਪਾਸੇ ਗੱਡੀ ਕੱਢ ਲਈ ਕਿ ਤੁਸੀਂ ਇੱਧਰੋਂ ਲੈ ਕੇ ਚੱਲ ਤੇ ਅਸੀਂ ਸੀਐਮਸੀ ਨੂੰ ਐਡਮਿਟ ਕਰਾਈਏ।
ਹਾਂ। ਹਾਂ। ਹਾਂ।
ਤੇ ਨਿਊ ਸ਼ਿਵਾਜੀ ਨਗਰ ਇੱਥੇ ਜਿੱਥੇ ਅਸੀਂ ਖੜੇ ਆ, ਆਹ ਗੱਡੀ ਜਿੱਥੇ ਪਿੱਛੇ ਖੜੀ ਹੈ, ਇੱਥੇ ਆ ਕੇ ਉਹਦਾ ਟਾਇਰ ਫਟ ਗਿਆ, ਕਿਉਂਕਿ ਇੰਨੀ ਜ਼ੋਰ ਦੀ ਗੱਡੀ ਹਿੱਟ ਹੋਈ ਸੀ।
ਹਾਂ। ਠੀਕ ਹੈ।
ਉਹ ਟਾਇਰ ਫਟਣ ਦੇ ਨਾਲ ਗੱਡੀ ਹਿੱਲਣੀ ਹੋ ਗਈ ਬੰਦ।
ਹਾਂ।
ਫਿਰ ਤਾਂ ਅਸੀਂ ਉਹਨੂੰ ਦੂਜੇ ਮਤਲਬ ਰਿਕਸ਼ੇ 'ਚ ਪਾ ਕੇ ਉਹਨੂੰ ਉੱਥੇ ਭੇਜਿਆ ਹਸਪੀਟਲ।
ਸਿਵਲ ਹਸਪੀਟਲ ਲੈ ਗਏ।
ਹਾਂ, ਤੇ ਅਸੀਂ ਉਹਦੇ ਇੱਥੇ ਹੀ ਖੜੇ ਹਾਂ।
ਤੇ ਜਿਹੜਾ ਉਹ ਬੰਦਾ ਕਹਿੰਦੇ ਫਰਾਰ ਹੋ ਗਿਆ ਫਿਰ ਉਸ ਤੋਂ ਬਾਅਦ ਗੱਡੀ ਵਾਲਾ?
ਉਹ ਗੱਡੀ ਉੱਥੇ ਪਹੁੰਚੇ ਆ ਤੇ ਉੱਥੇ ਜਦੋਂ ਹਸਪੀਟਲ ਤੇ ਉਹਨਾਂ ਨੇ ਕਾਰਵਾਈ ਪਾਣੀ ਸ਼ੁਰੂ ਕੀਤੀ ਹੈ ਤੇ ਉਹ ਬੰਦਾ ਕਿਤੇ ਦੇਖ ਕੇ ਹੋਰੇ ਪਰਾਂ ਹੋ ਗਿਆ।
ਮਤਲਬ ਐਕਸੀਡੈਂਟ ਕਰਨ ਵਾਲਾ ਵੀ ਮੌਕੇ ਤੋਂ ਫਰਾਰ ਹੋ ਗਿਆ।
ਫਰਾਰ ਹੈ।
ਪੁਲਿਸ ਆਈ ਮੌਕੇ ਤੇ, ਪਹੁੰਚੀ ਹਾਲੇ ਤੱਕ?
ਹਜੇ ਤਾਂ ਨਹੀਂ ਪਹੁੰਚੀ।
ਕੋਈ ਤੁਹਾਡੇ ਵੱਲੋਂ ਕੰਪਲੇਂਟ ਕੀਤੀ ਗਈ ਹੈ?
ਨਹੀਂ, ਕੰਪਲੇਂਟ ਹਲੇ ਨਹੀਂ ਕੀਤੀ ਗਈ ਜੀ। ਅਸੀਂ ਉਦੋਂ ਕੰਪਲੇਂਟ ਹੀ ਕਰਨ ਤਾਂ ਚੱਲੇ ਸੀ ਜਦੋਂ ਅਸੀਂ ਉਹਨੂੰ ਕਿਹਾ ਕਿ ਉਹਨਾਂ ਦਾ ਕਿਉਂਕਿ ਹਸਪੀਟਲ ਨੇ ਸਾਨੂੰ ਕਿਹਾ ਨਾ ਕਿ ਪਰਚਾ ਕਰਨਾ ਹੈ ਕਿ ਕੀ ਕਰਨਾ ਹੈ।
ਹਾਂ ਹਾਂ। ਹਾਂ ਹਾਂ।
ਅਸੀਂ ਕਿਹਾ ਅਸੀਂ ਪਰਚਾ ਕਰਾਂਗੇ ਕਿਉਂਕਿ ਬਹੁਤ ਬੁਰੀ ਤਰ੍ਹਾਂ ਮਾਰਿਆ। ਉਹ ਜਿੱਦਾਂ ਹੀ ਪਰਚੇ ਦੀ ਗੱਲ ਹੋਣੀ ਸ਼ੁਰੂ ਹੋਈ, ਉਹਨੂੰ ਪਤਾ ਨਹੀਂ ਲੱਗਿਆ ਕਦੋਂ ਪਿੱਛੋਂ ਗਾਇਬ ਹੋ ਗਿਆ ਉਹ।
ਠੀਕ। ਕੀ ਕਾਰਵਾਈ ਕੀ ਚਾਹੁੰਦੇ ਹੋ ਫਿਰ ਇਹੋ ਜਿਹੇ ਲੋਕਾਂ ਦੇ, ਕਿਸ ਤਰ੍ਹਾਂ ਦੀ ਕਾਰਵਾਈ ਹੋਣੀ?
ਇਹਨੂੰ ਫੜੋ ਜੀ, ਅੰਦਰ ਕਰੋ ਇਹਨੂੰ। ਮਤਲਬ ਪਹਿਲਾਂ ਤਾਂ
ਲਾਇਸੈਂਸ ਰੱਦ ਕਰੋ ਪਹਿਲਾਂ ਇਹਦਾ, ਪਤਾ ਲੱਗੇ ਇਹਨੂੰ।
100% ਲਾਇਸੈਂਸ ਦਾ ਮਤਲਬ। ਔਰ ਉੱਥੋਂ ਦੂਜੀ ਗੱਲ ਹੈ, ਉੱਥੋਂ ਭੱਜਣ ਨੂੰ ਫਿਰਦਾ ਸੀ। ਜਦੋਂ ਉੱਥੇ ਵੱਜੀ, ਉੱਥੋਂ ਭੱਜਣ ਨੂੰ ਫਿਰਦਾ, ਮਸਾਂ ਰੋਕਿਆ ਇਹਨੂੰ।
ਅੱਛਾ, ਮਤਲਬ ਲੋਕਾਂ ਦੇ ਰਸ਼ ਨੇ ਰੋਕ ਲਿਆ, ਨਹੀਂ ਤਾਂ ਇਹਨੇ ਉੱਥੋਂ ਹੀ ਫਰਾਰ ਹੋ ਜਾਣਾ ਸੀ।
ਲੋਕਾਂ ਦੇ ਰਸ਼ ਨੇ ਤਾਂ ਕੋਈ ਨਹੀਂ ਸੀ, ਇਹ ਲੋਕਾਂ ਦੇ ਰਸ਼ ਨੂੰ ਵੀ ਵਿੱਚੋਂ ਚੀਰ ਕੇ ਭੱਜਣ ਨੂੰ ਫਿਰਦਾ ਸੀ। ਗੱਡੀ ਨਹੀਂ ਹਿੱਲੀ। ਗੱਡੀ ਜਿਸ ਹਿਸਾਬ ਨਾਲ ਇੱਕਦਮ ਠੁੱਕ ਗਈ, ਉਹ ਚਾਰ ਪੰਜ ਬੰਦਿਆਂ ਨੇ ਧੱਕਾ ਮਾਰਿਆ ਤਾਂ ਗੱਡੀ ਪਿੱਛੇ ਆਈ ਹੈ। ਉਹ ਖੜੇ ਬੰਦੇ ਤਾਂ ਚੱਕਤੇ ਇਹਨੇ। ਉਹ ਗੱਡੀ ਹਿੱਲੀ ਨਹੀਂ, ਜਿਹਦੇ ਕਰਕੇ ਸਾਰਿਆਂ ਨੂੰ ਹੈਲਪ ਕਰਨੀ ਪਈ ਤੇ ਫਿਰ ਜੀ ਬਿਲਕੁਲ ਹੋਇਆ ਜੀ, ਬਿਲਕੁਲ ਹੋਇਆ, ਕਿਉਂਕਿ ਉਹ ਇੱਕਦਮ ਮੋੜ ਕੇ ਨਾ ਬਿਲਕੁਲ ਵਿੱਚ ਹੀ ਇੱਕਦਮ ਰੈਮ ਕਰਕੇ ਚਲਾ ਗਿਆ ਬੰਦਾ ਅੱਗੇ।
ਕਹਿੰਦੇ ਦੁਕਾਨਾਂ ਦਾ ਵੀ ਨੁਕਸਾਨ ਹੋਇਆ, ਫਿਰ ਦੁਕਾਨਾਂ ਦੇ ਸ਼ਟਰ ਸ਼ੁਟਰ ਵੀ ਤੋੜਦੇ ਨੇ।